ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ J S D Punjab media ਔਰ ਮੇਰਾ ਨਾਮ ਹੈ ਮੰਨਤ ਬਰਾੜ। ਤੇ ਅਸੀਂ ਨਾ ਇੱਥੋਂ ਰਾਮੇਆਣਾ ਰੋਡ ਤੋਂ ਜੈਤੋ ਸਾਈਡ ਜਾ ਰਹੇ ਸੀ ਤੇ ਰਸਤੇ 'ਚ ਅਸੀਂ ਦੇਖ ਰਹੇ ਕਿ ਇੱਕ ਨਾ ਅ, ਬਾਪੂ ਜੀ, ਮਤਲਬ ਕਾਫੀ ਬਜ਼ੁਰਗ ਨੇ, ਜੋ ਕਿ ਉਹਨਾਂ ਦਾ ਇੱਕ ਹੱਥ ਵੀ ਨਹੀਂ ਹੈ ਤੇ ਪਾਣੀ ਦੀ ਸੇਵਾ ਕਰ ਰਹੇ ਆ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਛੋਟੀ ਜਿਹੀ ਮੁਲਾਕਾਤ ਕਰਦੇ ਹਾਂ ਤੇ ਪਤਾ ਕਰਦੇ ਵੀ ਬਾਬਾ ਜੀ ਇਹ ਕਦੋਂ ਕੁ ਦੀ ਸੇਵਾ ਨਿਭਾ ਰਹੇ ਨੇ। ਤੇ ਚਲੋ ਉਹਨਾਂ ਨਾਲ ਇੱਕ ਪਹਿਲਾਂ ਆਪਾਂ ਗੱਲ ਕਰਕੇ ਪੁੱਛ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਪੂ ਜੀ, ਅਸੀਂ ਇਧਰੋਂ ਲੰਘੇ ਜਾ ਰਹੇ ਸੀ, ਪਾਣੀ ਦੀ ਸੇਵਾ ਜੇ ਤੁਸੀਂ ਕਰ ਰਹੇ ਹੋਗੇ, ਕਿੰਨਾ ਟਾਈਮ ਤੋਂ ਕਰ ਰਹੇ ਹੋ ਬਾਪੂ ਜੀ?
ਸਾਨੂੰ ਛੱਬੀ ਸਾਲ ਹੋ ਗਏ ਜੀ ਇਸ ਪਾਣੀ ਦੀ।
ਅੱਛਾ ਜੀ।
ਹਾਂਜੀ, ਮਹਾਰਾਜ ਦੇ ਘਰੇ ਨਾ ਛੱਬੀ ਸਾਲ ਦੇ ਪਾਣੀ ਪਿਆਈ ਜਾਂਦੇ ਇੱਥੇ ਨਗਰ ਦੇ ਆਸਰੇ ਨਾਲ ਹੈ। ਨਗਰ ਦਾ ਬਹੁਤ ਪ੍ਰਬੰਧ ਹੈ ਜੀ ਸਾਡਾ। ਹਾਂਜੀ, ਵਾਹਿਗੁਰੂ।
ਤੇ ਅਹ, ਕਿਦ- ਕਿੰਨਾ ਮਤਲਬ ਤੁਹਾਨੂੰ ਇਹ ਕਿਵੇਂ ਮਤਲਬ ਲੱਗਿਆ ਵੀ ਅਸੀਂ ਇਹ ਸੇਵਾ ਕਰਨੀ ਹੈ ਜਾਂ ਕਿਵੇਂ ਮਤਲਬ ਨਾ?
ਨਹੀਂ ਜੀ, ਸਾਨੂੰ ਨਾ ਨਗਰ ਨੇ ਲਾਇਆ ਹੋਇਆ ਸੀਗਾ ਇੱਥੇ ਸੇਵਾ ਕਰਨ ਤੇ। ਇਹ ਗੁਰੂ ਸਾਹਿਬ ਦਾ ਇਤਿਹਾਸ ਹੈ ਵੱਡਾ, ਬਹੁਤ ਵੱਡਾ ਜੀ ਇਤਿਹਾਸ ਹੈ ਇਹ।
ਅੱਛਾ ਜੀ।
ਇਹ ਮਹਾਰਾਜ ਦਾ ਇੱਥੇ ਖੂਹੀ ਲਵਾਈ ਸੀ ਮਹਾਰਾਜ ਨੇ, ਖੂਹੀ ਦਾ ਪਾਣੀ ਕੱਢ ਕੇ ਤੇ ਨਗਰ ਨੂੰ ਸੱਦਿਆ, ਨਗਰ ਨੂੰ ਪਿਆਇਆ ਪਾਣੀ। ਉਹ ਪਾਣੀ ਕੌੜਾ ਨਿਕਲਿਆ, ਫਿਰ ਆਪ ਪਾਣੀ ਪੀਤਾ ਨਗਰ ਨੇ ਜੂਠਾ ਜੀ ਨਗਰ ਦਾ, ਫਿਰ ਉਹ ਖੂਹੀ 'ਚ ਡੋਲ ਕੇ ਮਿੱਠਾ ਕੀਤਾ ਪਾਣੀ। ਉਹ ਲਿਖਿਆ ਪਿਆ ਜੀ ਇਤਿਹਾਸ ਸਾਡੇ ਉਹ, ਤੇ ਉਹ ਪਾਣੀ ਤਾਂ ਪਿਆਉਂਦੇ ਆ ਜੀ, ਨਗਰ ਮਦਦ ਕਰਦਾ ਹੈ, ਨਗਰ ਦਾ ਪ੍ਰਬੰਧ ਹੈ ਸਾਰਾ ਜੀ ਇਹ। ਹਾਂਜੀ,
ਠੀਕ ਹੈ, ਕਿਹੜੇ ਬਾਬਾ ਜੀ ਦਾ ਇਤਿਹਾਸ ਦਾ?
ਦਸਵੇਂ ਪਾਤਸ਼ਾਹ ਜੀ, ਦਸਵੇਂ ਪਾਤਸ਼ਾਹ। ਹਾਂ ਹਾਂ, ਗੁਰੂ ਗੋਬਿੰਦ ਸਿੰਘ ਜੀ ਉਹ ਬੈਠੇ ਆ ਜੀ। ਹਾਂਜੀ,
ਤੇ ਅਹ, ਬਾਬਾ ਜੀ, ਕਿੰਨੀ ਕੁ ਖੁਸ਼ੀ ਮਿਲਦੀ ਹੈ ਤੁਹਾਨੂੰ?
ਬੜੀ ਬੜੀ ਜੀ, ਬਹੁਤ ਖੁਸ਼ੀ, ਸਾਰੀ ਦਿਹਾੜੀ ਆਨੰਦਾਂ 'ਚ ਹੀ ਰਹਿੰਦੇ ਹਾਂ ਜੀ ਅਸੀਂ, ਗੁਰੂ ਮਹਾਰਾਜ ਦੀ ਸੇਵਾ ਕਰਦੇ ਹਾਂ ਜੀ ਇੱਥੇ। ਹਾਂਜੀ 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 ਹਾਂਜੀ।
ਤੁਸੀਂ ਫਿਰ ਇਕੱਲੇ ਹੀ ਕਰਦੇ ਹੋ ਜਾਂ ਕੋਈ ਹੋਰ ਵੀ ਨਾਲ ਹੁੰਦਾ?
ਨਾਲ ਹੁੰਦੇ ਜੀ ਆ ਸਾਰੇ ਬੈਠੇ ਹੁੰਦੇ ਸਾਰੇ, ਕੋਈ ਗਲਾਸ ਫੜ, ਹਾਂਜੀ, ਕੋਈ ਗਲਾਸ ਫੜਦਾ, ਕੋਈ ਫੜਾਉਂਦਾ, ਕੋਈ ਪਾਣੀ ਪਿਆ ਦਿੰਦਾ।
ਸਾਰੇ ਸੇਵਾਦਾਰ ਆ ਮਤਲਬ। ਹੂੰ ਹੂੰ।
ਹਾਂਜੀ, ਇੱਥੇ ਦੋ ਦੋ ਤਿੰਨ ਤਿੰਨ ਬੱਸਾਂ ਖੜ ਜਾਂਦੀਆਂ ਆ ਕੇ।
ਅੱਛਾ ਜੀ।
ਤੇ ਇਹ ਪਰ
ਮਤਲਬ ਕੋਈ ਵੀ ਸੰਗਤ ਇਧਰੋਂ ਨਿਕਲਦੀ ਹੈ ਤਾਂ ਉਹ ਇੱਧਰ ਪਾਣੀ ਦੀ ਸੇਵਾ ਜ਼ਰੂਰ।
ਹਾਂਜੀ ਹਾਂਜੀ ਹਾਂਜੀ, ਬਹੁਤ ਸੇਵਾ ਤਕੜੀ ਚੱਲਦੀ ਹੈ ਜੀ ਇੱਥੇ। ਹਾਂਜੀ ਹਾਂ।
ਤੇ ਔਰ ਬਾਬਾ ਜੀ, ਘਰ ਵਿੱਚ ਕੌਣ ਕੌਣ ਹੈ ਤੁਹਾਡੇ?
ਘਰ ਵਿੱਚ ਕੌਣ ਜੀ? ਇੱਕ ਤਾਂ ਮੇਰੇ ਘਰ ਵਾਲੀ ਆ ਜੀ, ਉਹ ਸਿੱਧੀ ਪੱਧਰੀ ਆ ਬੁੜੀ ਵਿਚਾਰੀ।
ਅੱਛਾ ਜੀ।
ਦੋ ਬੱਚੇ ਆ ਜੀ।
ਅੱਛਾ ਜੀ।
ਹਾਂ, ਉਹ ਜਾਂਦੇ ਆ ਆਪਦਾ ਕੰਮ ਧੰਦਿਆਂ ਤੇ, ਦਿਹਾੜੀ ਦੱਪੇ ਜਾਂਦੇ ਆ ਉਹ। ਹਾਂ,
ਮਤਲਬ ਉਹ ਵੀ ਸੇਵਾ ਵਿੱਚ ਹਿੱਸਾ ਲੈਂਦੇ ਆ ਕਿ ਤੁਸੀਂ?
ਲੈਂਦੇ ਲੈਂਦੇ ਆ ਜੀ, ਸੇਵਾ ਚ ਹਿੱਸਾ ਪੂਰਾ ਭੈਣੇ ਲੈਂਦੇ ਆ ਉਹ।
ਅੱਛਾ ਜੀ।
ਹਾਂ ਹਾਂ।
ਤੇ ਅਹ, ਬਾਬਾ ਜੀ, ਅਸੀਂ ਦੇਖੇ ਵੀ ਜਿਵੇਂ ਤੁਹਾਡੀ ਬਾਂਹ ਵੀ ਮਤਲਬ ਇੱਕ ਹੱਥ ਹੈ ਨਾ, ਇਹ ਮਤਲਬ ਕੀ ਹੋਇਆ ਮਤਲਬ?
ਇਹ ਮੈਂ ਜੀ ਬਚਪਨ ਚ ਗਰੀਬ ਬੰਦਾ ਸੀਗਾ ਤੇ ਸੀਰੀ ਲੱਗ ਗਿਆ ਸੀਗਾ ਤੇ ਮੈਂ ਪੱਠੇ ਕੁਤਰਨ ਲੱਗ ਗਿਆ, ਉਦੋਂ ਮੇਰਾ ਹੱਥ ਗਾਂਹ ਵੱਜਿਆ ਤੇ ਵੱਢਿਆ ਗਿਆ ਸੀਗਾ ਹੱਥ ਇਹ।
ਅੱਛਾ ਜੀ। ਅੱਛਾ ਅੱਛਾ।
ਹਾਂਜੀ, ਇਹਨੂੰ ਚਾਲੀ ਪੰਤਾਲੀ ਸਾਲ ਹੋ ਗਏ ਵੱਡੇ ਨੂੰ ਹੱਥ ਨੂੰ ਜੀ।
ਅੱਛਾ
ਹਾਂਜੀ, ਫਿਰ ਨਗਰ ਨੇ ਮੈਨੂੰ ਇੱਥੇ ਹੀ ਲਾਤਾ ਸੀਗਾ।
ਜੀ। ਪੱਕੀ ਸੇਵਾ ਮਤਲਬ ਤੁਹਾਡੀ ਲਿਖੀ ਸੀ ਬਾਬਾ ਜੀ ਨੇ।
ਪੱਕੀ ਪੱਕੀ, ਹਾਂਜੀ, ਪੂਰੀ ਪੱਕੀ ਭੈਣੇ ਸੇਵਾ ਲਿਖੀ ਗਈ ਹੈ ਮੇਰੀ। ਹਾਂਜੀ,
ਤੇ ਅਹ, ਬਾਬਾ ਜੀ, ਮਤਲਬ ਇਹ ਇਕੱਲੀ ਸੇਵਾ ਹੀ ਕਰਦੇ ਹੋ ਜਾਂ ਕੁਝ ਹੋਰ ਵੀ ਇਸ ਤੋਂ ਇਲਾਵਾ?
ਸੇਵਾ ਹੀ ਕਰਦੇ ਆ ਜੀ ਇੱਥੇ, ਅੰਦਰ ਵੀ ਸੇਵਾ ਕਰਦੇ, ਇੱਥੇ ਵੀ ਸੇਵਾ ਕਰਦੇ ਆ।
ਗੁਰੂ ਘਰ ਦੇ ਵਿੱਚ ਵੀ ਮਤਲਬ ਸੇਵਾ ਕਰਦੇ ਹੋ।
ਹਾਂਜੀ ਹਾਂ।
ਨਗਰ ਸਾਡਾ ਬਹੁਤ ਚੰਗਾ ਨਗਰ ਆ, ਬਹੁਤ ਹੀ ਸਿਆਣਾ ਨਗਰ ਆ ਇਹ।
ਬਾਬਾ ਜੀ, ਕੋਈ ਮਤਲਬ ਪ੍ਰੇਰਨਾ ਮਿਲੀ ਤੁਹਾਨੂੰ ਕਿਸੇ ਤੋਂ ਵੀ ਜਾਂ ਤੁਹਾਡਾ ਵੈਸੇ ਹੀ ਦਿਲ ਕੀਤਾ ਜਾਂ ਕਿਵੇਂ ਮਤਲਬ ਸੇਵਾ ਵਿੱਚ ਵਿੱਚ ਤੁਹਾਨੂੰ ਤੁਹਾਡਾ ਵੀ ਦਿਲ ਕਿਵੇਂ ਕੀਤਾ ਵੀ ਇੱਧਰੋਂ ਮੈਂ ਸੇਵਾ ਕਰਨੀ ਹੈ?
ਨਹੀਂ, ਇਹ ਜੀ ਮੈਨੂੰ ਮੈਂ ਨਾ ਮੰਡੀ ਚ ਲਾ ਲਿਆ ਸੀ ਮੈਨੂੰ ਜ਼ਿਮੀਂਦਾਰਾਂ ਨੇ, ਨਗਰ ਨੇ, ਤੇ ਉੱਥੋਂ ਫਿਰ ਇੱਥੇ ਬੰਦੇ ਬੈਠੇ ਸੀਗੇ।
ਅੱਛਾ ਜੀ। ਅੱਛਾ।
ਇੱਥੇ ਬੱਚਿਆਂ ਨੇ ਪਾਣੀ ਮੰਗਿਆ, ਸਾਡੇ ਬੱਸਾਂ ਲੱਗੀਆਂ ਲੱਗੀਆਂ ਸੀ, ਤੇ ਬੱਚਿਆਂ ਨੇ ਜਦੋਂ ਪਾਣੀ ਮੰਗਿਆ ਨਾ, ਤੇ ਉਹ ਇੱਥੇ ਬੰਦੇ ਬੈਠੇ ਆਂਦੇ ਸੀ ਵੀ ਆਪਾਂ ਕੋਈ ਬੰਦਾ ਲਾਈਏ ਪਾਣੀ ਤੇ।
ਅੱਛਾ।
ਫਿਰ ਮੈਂ ਇੱਕ ਸਾਲ ਮੰਡੀ ਚ ਲਾਇਆ ਸੀਗਾ, ਤੇ ਫਿਰ ਮੈਨੂੰ ਇੱਥੇ ਵੀ ਲਾਤਾ ਸੀਗਾ ਪਾਣੀ ਤੇ ਵੀ ਇੱਥੇ ਪਿਆਇਆ ਕਰ। ਫਿਰ ਮੈਨੂੰ ਮੰਡੀ ਚੋਂ ਹਟਾਤਾ ਵੀ ਇੱਥੇ ਪੱਕਾ ਹੀ ਰਹਿ ਬਸ, ਇੱਥੇ ਪੱਕੇ ਹੋ ਗਏ ਭੈਣੇ, ਪੱਕੇ ਆ ਭੈਣੇ ਇੱਥੇ।
ਅੱਛਾ, ਹੁਣ ਇੱਥੇ ਪੱਕੀ ਹੋ ਮਤਲਬ?
ਹਾਂ,
ਇੱਥੇ ਨੇ- ਅ, ਬਾਬਾ ਜੀ, ਨੇੜੇ ਇਸੇ ਪਿੰਡ 'ਚ ਹੀ ਘਰ ਹੈਗੇ, ਨੇੜੇ ਕਿਤੇ ਹੋਰ ਰਹਿੰਦੇ ਹੋ?
ਇੱਥੇ ਇੱਥੇ ਹੈ ਘਰ, ਹਾਂ ਨੇੜੇ ਹੈ।
ਅੱਛਾ, ਚਲੋ ਬਾਬਾ ਜੀ ਨਾਲ ਵੀ ਆਪਾਂ ਗੱਲਬਾਤ ਕੀਤੀ ਤੇ ਬਾਕੀ ਹੋਰ ਧੰਨਵਾਦ, ਧੰਨਵਾਦ ਬਾਬਾ ਜੀ।
ਭਲਾ ਕਰੇ ਭੈਣੇ ਤੇਰਾ, ਤੁਹਾਨੂੰ ਦੇਵੇ ਮਹਾਰਾਜ।
ਤੇ ਆਪਾਂ ਹੋਰ ਵੀ ਸੇਵਾਦਾਰ ਇੱਥੇ ਹੋਰ ਬੈਠੇ ਹੋਏ ਨੇ ਬਾਬਾ ਜੀ ਦੇ ਨਾਲ ਜੋ ਸੇਵਾ ਕਰਦੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ।
ਹਾਂਜੀ,
ਤੇ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤੁ- ਤੁਹਾਨੂੰ ਵੀ ਬਾਬਾ ਜੀ ਨਾਲ ਵੀ ਮਤਲਬ ਸੇਵਾ ਕਰਦੇ ਹੋ, ਕਿਵੇਂ ਕਿੰਨੀ ਖੁਸ਼ੀ ਹੁੰਦੀ ਹੈਗੀ?
ਕੋਸ਼ਿਸ਼ ਤਾਂ ਹੁੰਦੀ ਸੇਵਾ ਕਰਨ ਤਾਂ।
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਇੱਥੇ।
ਹਾਂਜੀ, ਇੱਥੇ ਦਿਨੇ ਆ ਜਾਂਦੇ, ਜਿਹਦੇ ਨਾਲ ਸੇਵਾ ਕਰਾ ਦਈਦੀ, ਗਲਾਸ ਗਲੂਸ ਫੜੇ ਤੇ ਬੱਸਾਂ ਵਾਲਿਆਂ ਨੂੰ ਪਾਣੀ ਪਿਆਉਂਦੇ ਜੀ, ਉਹਦੇ ਨਾਲ ਸੇਵਾ ਸੁਵਾ ਕਰਾ ਦਈਦੀ ਇੱਥੇ।
ਅੱਛਾ। ਤੇ ਇਹ ਅ, ਬਾਬਾ ਜੀ, ਤੁਸੀਂ ਫਿਰ ਵੀ ਸੁਬਾਹ ਹੀ ਆ ਜਾਂਦੇ ਹੋ ਇੱਥੇ ਜਾਂ ਕਿਵੇਂ?
ਨਹੀਂ, ਸਾਡਾ ਤਾਂ ਅਜੇ ਤੱਕ ਪੇਂਡੂ ਆ ਜੀ ਇੱਥੇ ਕੰਮ ਵਾਲੇ, ਜੋ ਵਿਹਲੇ ਨੂੰ ਦੁਪਹਿਰੇ ਆ ਜਾਂਦੇ, ਇਹਦੇ ਨਾਲ ਸੇਵਾ ਸੁਵਾ ਕਰਾ ਦੇ।
ਅੱਜ ਜਿਵੇਂ ਮਤਲਬ ਜਿੰਨਾ ਵੀ ਟਾਈਮ ਫ੍ਰੀ ਮਿਲੇ ਤਾਂ ਤੁਸੀਂ?
ਹਾਂ, ਉਹਨਾਂ ਦੇ ਗਲਾਸ, ਹਾਂ, ਉਹਨਾਂ ਕਰਾ ਦਿੱਤਾ ਜੀ।
ਅੱਛਾ ਅੱਛਾ।
ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਦੇ ਨਾਲ ਤੁਹਾਨੂੰ ਬਾਬਾ ਜੀ ਦੇ ਨਾਲ?
ਇਹਨਾਂ ਦੇ ਬਸ ਹੁਣ ਤਾਂ ਪੰਜ ਚਾਰ ਸਾਲ ਹੋ ਗਏ ਇਹਨੂੰ, ਪਹਿਲਾਂ ਦੇ ਕਰਦੇ ਜੀ।
ਅੱਛਾ।
ਹਾਂਜੀ।
ਇਹ ਤੁਸੀਂ ਬਾਬਾ ਜੀ ਕੁਝ ਕਹਿਣਾ ਚਾਹੋਗੇ, ਦੱਸੋ।
ਇਹਦਾ ਜੀ ਅਸੀਂ ਜਦੋਂ ਵਿਹਲੇ ਹੁੰਦੇ ਹਾਂ ਉਦੋਂ ਇੱਥੇ ਇਹਨਾਂ ਕੋਈ ਕੰਮ ਕੁਮ ਇੱਥੇ ਕਰਾਇਆ ਵਾ, ਗਲਾਸ ਫੜ ਲਿਆ, ਉਹ ਕਰ ਲਿਆ, ਇਹੋ ਜਿਹਾ ਕੰਮ।
ਹਾਂਜੀ।
ਬਾਕੀ ਦਾ ਪਿੰਡ ਬਹੁਤ ਸਹਿਯੋਗ ਦਿੰਦਾ।
ਅੱਛਾ।
ਪਿੰਡ ਨੇ ਆਰ ਓ ਇਹਨੂੰ ਲਵਾ ਕੇ ਦਿੱਤਾ ਆ ਠੰਡੇ ਪਾਣੀ ਵਾਲਾ।
ਅੱਛਾ।
ਸਾਰੇ ਕੰਮ ਅਸੀਂ ਨਾਲ ਫਿਰ ਗਰਾਈ ਕਰਦਾ ਇਹ ਹਾੜੀ ਸਾਉਣੀ।
ਹਾਂ, ਸਾਰਾ ਕੁਝ ਨਗਰ ਦਾ ਹੈ, ਨਗਰ ਦੀ ਬਹੁਤ ਵੱਡੀ, ਹਾਂ ਬਹੁਤ ਜ਼ਿਆਦੇ।
ਹਾਂਜੀ। ਪਿੰਡ ਪੂਰਾ ਸੰਯੋਗ ਦਿੰਦਾ ਬਾਬਾ ਜੀ?
ਹੁਣ ਵੀ ਇੱਕ ਦਾਣੇ ਪਾਉਂਦੇ ਆ ਮੈਨੂੰ, ਕੋਈ ਪੰਜ ਬੁੱਕ ਪਾਉਂਦਾ, ਕੋਈ ਬੱਠਲ ਭਰ ਕੇ ਪਾਉਂਦਾ, ਕੋਈ ਦੋ ਬੁੱਕ ਪਾਉਂਦਾ।
ਅੱਛਾ ਜੀ।
ਨਗਰ ਬਹੁਤ ਮਦਦ ਕਰਦਾ ਭੈਣੇ ਮੇਰੀ। ਹਾਂ, ਕੋਈ ਦਸ ਰੁਪਈਏ ਵੀ ਇੱਥੇ ਬੁੜੀਆਂ ਅੱਡੇ ਤੇ ਆਉਂਦੀਆਂ, ਉਹ ਵੀ ਦੇ ਜਾਂਦੀਆਂ ਮੈਨੂੰ।
ਵਾਹਿਗੁਰੂ ਜੀ ਦੀ
ਹਾਂ,
ਵਾਹਿਗੁਰੂ ਜੀ ਦੀ ਮਤਲਬ ਪੂਰੀ ਮਿਹਰ ਹੈ ਬਾਬਾ ਜੀ ਤੇ।
ਮਿਹਰ ਮਿਹਰ ਆ ਵੇਖ ਲੀੜੇ ਲੱਤੇ ਮੈਨੂੰ ਨਗਰੀ ਬਣਾ ਕੇ ਦਿੰਦਾ ਇਹ ਬਸ।
ਚਲੋ ਮਿਹਰ ਮੈਂ ਕਹਿੰਦੀ ਹਾਂ ਬਣੀ ਰਵੇ। ਅੱਛਾ।
ਹਾਂਜੀ, ਇਹਨੂੰ ਖੁਸ਼ੀਆਂ ਬਖਸ਼ਦੀਆਂ ਨਾ, ਉਹ ਲੀੜੇ ਲੱਤੇ ਬਣਾ ਦਿੰਦਾ ਮੈਨੂੰ ਬਸ।
ਹਾਂਜੀ।
ਹਾਂ,
ਮਤਲਬ ਖੁਸ਼ ਹੋ ਕੇ ਕੋਈ ਵੀ ਕੋਈ ਹੋ ਕੇ ਵੀ ਮਨਜ਼ੂਰ ਕਰ ਲਈ।
ਮਨਜ਼ੂਰ ਕਰ ਲੈਂਦੇ ਆ। ਹਾਂਜੀ,
ਚਲੋ ਬਹੁਤ ਚੰਗੀ ਗੱਲ ਹੈ ਬਾਬਾ ਜੀ। ਤੇ ਬਾਬਾ ਜੀ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਔਰ ਬਾਕੀ ਤੁਸੀਂ ਦੇਖ ਸਕਦੇ ਹੋਗੇ ਕਿ ਬਾਬਾ ਜੀ ਆਪਣੀ ਸੇਵਾ ਦੇ ਵਿੱਚ ਲੱਗ ਗਏ ਨੇ ਫਿਰ ਤੋਂ। ਤੇ ਬਹੁਤ ਖੁਸ਼ੀ ਦੀ ਗੱਲ ਹੈ ਮਤਲਬ ਕਿ ਇੰਨੀ ਗਰਮੀ ਚੱਲ ਰਹੀ ਹੈ, ਹਨਾ, ਇੰਨੀ ਹਰ ਬੱਚੇ ਵੀ, ਬਜ਼ੁਰਗ, ਔਰਤਾਂ, ਹਰ ਇੱਕ ਮਤਲਬ ਆਉਂਦਾ ਹੈ ਨਾ, ਤਾਂ ਪਿਆਸ ਤਾਂ ਦੇਖੋ ਸਾਰਿਆਂ ਨੂੰ ਹੀ ਬਹੁਤ ਹੁੰਦੀ ਹੈ, ਹਨਾ। ਹਾਂ, ਤੇ ਬਹੁਤ ਚੰਗੀ ਗੱਲ ਹੈ ਕਿ ਬਾਬਾ ਜੀ ਚਲੋ ਇਹ ਸੇਵਾ ਨਿਭਾ ਰਹੇ ਨੇ।
ਤੇ ਹਾਂਜੀ, ਤੁਸੀਂ ਜੋ ਦੇਖ ਰਹੇ ਸੀ J S D Punjab media, ਤੇ ਤੁਸੀਂ ਹੋਰ ਵੀ ਸਾਡੀ ਵੀਡੀਓਜ਼ ਨੂੰ ਲਾਈਕ ਵਗੈਰਾ, ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ ਔਰ ਸਪੋਰਟ ਕਰਦੇ ਰਹੋ ਤੇ ਵਧੀਆ ਵਧੀਆ ਤੁਹਾਡੇ ਵਾਸਤੇ ਅਸੀਂ ਚੁਣਵੀਆਂ ਚੁਣਵੀਆਂ ਇਸ ਤਰੀਕੇ ਦੇ ਨਾਲ ਵਧੀਆ ਅਸੀਂ ਨਿਊਜ਼ ਲੈ ਕੇ ਆਉਂਦੇ ਰਵਾਂਗੇ। ਤੇ ਬਸ ਤੁਹਾਡਾ ਸਪੋਰਟ ਚਾਹੀਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਨੂੰ ਤੁਹਾਡੀ ਲਾਈਕ, ਸ਼ੇਅਰ, ਕਮੈਂਟ ਜਦੋਂ ਤੁਸੀਂ ਕਰਦੇ ਹੋਗੇ ਤਾਂ ਸਾਨੂੰ ਹੋਰ ਹਿੰਮਤ ਮਿਲਦੀ ਹੈ, ਹੋਰ ਖੁਸ਼ੀ ਮਿਲਦੀ ਹੈ, ਹੋਰ ਸਪੋਰਟ ਮਿਲਦਾ, ਤਾਂ ਸਾਨੂੰ ਹੋਰ ਵੀ ਹੁੰਦਾ ਕਿ ਵਧੀਆ ਅਸੀਂ ਤੁਹਾਡੇ ਵਾਸਤੇ ਨਿਊਜ਼ ਵਗੈਰਾ ਲੈ ਕੇ ਆਉਂਦੇ ਰਹੀਏ ਤੇ ਨਵੇਂ ਨਵੇਂ ਮੁੱਦੇ, ਨਵੇਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹੀਏ। ਤੇ ਇਸੇ ਦੇ ਨਾਲ ਜੀ ਧੰਨਵਾਦ। ਮੈਂ ਮੰਨਤ ਬਰਾੜ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਧੰਨਵਾਦ ਜੀ।